ਰਾਸਪੁਰ ਦੀ ਪੁਰਾਣੀ ਸਬਜ਼ੀ ਮੰਡੀ ਚੌਕ ਵਿਖੇ ਸਰਕਾਰੀ ਕਾਲੇ ਰੋਡ ਦੇ ਸ਼ਹੀਦੀ ਗੇਟ ਨੇੜੇ ਸਥਿਤ ਇੱਕ ਸੋਡਾ ਵਾਟਰ ਦੀ ਰੇੜੀ ਲਗਾਉਣ ਵਾਲੇ ਗਰੀਬ ਵਿਅਕਤੀ ਦਾ ਰੋਜ਼ਗਾਰ ਇੱਕ ਬੇਕਾਬੂ ਤੇਜ਼ ਰਫ਼ਤਾਰ ਕਾਰ ਨੇ ਤਹਿਸਨੇਹਸ ਕਰ ਦਿੱਤਾ ਜਾਣਕਾਰੀ ਅਨੁਸਾਰ ਬੀਤੀ ਦਿਨ ਰਾਤ 1 ਵਜੇ ਦੇ ਕਰੀਬ ਬੇਕਾਬੂ ਕਾਰ ਕੁਝ ਹੋਰ ਦੁਕਾਨਾਂ ਦੇ ਥੜੇ ਤੋੜਦੀ ਹੋਈ ਅਸ਼ਵਨੀ ਕੁਮਾਰ ਬੱbbi ਨਾਮਕ ਵਿਅਕਤੀ ਦੀ ਰੇੜੀ ਵਿੱਚ ਜਾ ਟਕਰਾਈ ਕਾਰ ਦੀ ਟੱਕਰ ਨਾਲ ਚੌਕ ਵਿੱਚ ਲੱਗਾ ਇੱਕ ਬੇਲੀ ਦਾ ਪੋਲ ਵੀ ਨੁਕਸਾਨਿਆ ਗਿਆ ਹੈ ਪੁਲਿਸ ਨੇ ਪੀਸੀਆਰ ਮੁਲਾਜ਼ਮਾਂ ਨੇ ਦੇਰ ਰਾਤ ਮੌਕੇ ਤੇ ਪਹੁੰਚ ਕੇ ਗੱਡੀ ਦੇ ਕਾਗਜ਼ ਆਪਣੇ ਕਬਜ਼ੇ ਵਿੱਚ ਲੈ ਲਏ ਹਨ ਆਉਂ ਦੇਖਦੇ ਹਾਂ ਰਿਪੋਰਟ ਮੈਨੂੰ ਬੱਬੀ ਕਹਿੰਦੇ ਗਦਾਪੁੱਤ ਕੀ ਹੋਇਆ ਇਹ ਹੋਇਆ ਜੀ ਇਧਰੋਂ ਗੱਡੀ ਆਈ ਰੰਗਲੇ ਰੋਡ ਤੋਂ ਸ਼ਾਵਣਾ ਪੀਤੀ ਦੀ ਬੜੀ ਤੇਜ਼ ਆਈ ਪਹਿਲਾਂ ਥੜੇ ਭੰਨੇ ਆ ਉਸ ਤੋਂ ਬਾਅਦ ਤੋੜਦੇ ਆਏ ਖੰਭੇ 'ਚ ਵਜੇ ਬਾਅਦ ਵਿੱਚ ਰੇੜੀ ਦੇ ਵਿੱਚ ਮਾਰੀ ਆ ਰੇੜੀ ਭੰਨੇ ਨੂੰ ਕਿਤੇ ਬਾਅਦ ਵਿੱਚ ਇਹ ਤਾਂ ਦਾਰੂ ਪੀਤਾ ਦਾ ਇਹਨਾਂ ਦੇ ਵੀ ਸੱਟਾਂ ਲੱਗੀਆਂ 6 ਵਜੇ ਫੋਨ ਗਿਆ ਜੀ 6 ਵਜੇ ਮੈਂ ਆਇਆ ਤੇ ਅੱਗੇ ਜਿਹੜੀ ਗੱਲਰੀ ਸੀ ਬਾਅਦ ਵਿੱਚ ਮੈਨੂੰ ਮੁਲਾਜ਼ਮ ਪਬਲਿਕ ਨੇ ਦੱਸਿਆ ਕਿ ਤੇਰੀ ਜਿਹੜੀ ਗੱਡੀ ਭੰਨ ਕੇ ਗਈ ਆ ਤੇ ਜਾਬ ਹੁਣਾਂ ਪੀਤੀ ਦੀ ਫੱਟਰ ਹੋ ਗਿਆ ਤੇ ਮੁਲਾਜ਼ਮ ਉੱਥੇ ਆ ਗਏ ਕਰਨਾਲ ਸਿੰਘ ਉਹਨਾਂ ਨੇ ਆ ਕੇ ਉਹਨਾਂ ਦੀ ਅਰਜ਼ੀ ਲੈ ਲਈ ਆ ਕਿ ਉਹ ਗੱਡੀ ਜਿਹੜੀ ਹੈ ਟਰੈਕਟਰ ਦੇ ਨਾਲ ਬੰਨ ਕੇ ਉਹ ਘਰ ਲੈ ਗਿਆ ਸੀਤੀ ਕਿਉਂ ਨਹੀਂ ਲਾਈ ਗਏ ਐਕਸੀਡੈਂਟ ਹੋਇਆ ਹੈਗਾ ਫਿਰ ਸਾਨੂੰ ਢੀਕ ਤੇ ਸਾਨੂੰ ਪਤਾ ਲੱਗਦਾ ਵੀ ਢੀਕ ਆ ਜਿਹੜੀ ਗੱਡੀ ਵੱਜੀ ਆ ਦੇਖੋ ਇੱਥੇ 10-15 ਬੰਦੇ ਮਰ ਜਾਂਦੇ ਕੌਣ ਜ਼ਿੰਮੇਵਾਰ ਹੈ ਇਹ ਦੇਖੋ ਪਬਲਿਕ ਆ ਸਾਰੀ ਇੱਥੇ ਤੁੰਧੀ ਆ ਕਿੰਨੇ ਵਜੇ ਦੀ ਗੱ ਇਹ ਤੇ ਦੁਨੀਆ ਕਿ ਹੁੰਦੀ ਆ ਤੁਹਾਡਾ ਕਿੰਨਾ ਨੁਕਸਾਨ ਹੋਇਆ ਮੇਰਾ ਜੀ 30000 ਰੁਪਏ ਦਾ ਨੁਕਸਾਨ ਹੈਗਾ ਵਾ ਕੀ ਕੁਛ ਲਿਆ ਇਹ ਦੇਖੋ ਸਾਰੀ ਰੇੜੀ ਤੋੜਤੀ ਉਹਨੇ ਹੋਰ ਕੀ ਕੀ ਹੋਰ ਆ ਦੇਖੋ ਥੜੇ ਥੁੜੇ ਪੰਤੇ ਸਾਰੇ ਇੱਕ ਮੈਂ ਵਿਹਲਾ ਹੋ ਗਿਆ ਕੀ ਮੰਗਤਿਓ ਮੰਗਿਆ ਵੀ ਮੈਂ ਵਿਹਲਾ ਹੋ ਗਿਆ ਕੈਸੇ ਹੀਰਦਾ ਸਾਰੀ ਦਿਹਾੜੀ ਵਿਹਲਾ ਬੈਠਾ ਦਮਾਂ ਮੈਂ ਮੰਗਿਆ ਕਰਨਾ ਵੀ ਇਹਨਾਂ ਨੂੰ ਨਾਤੇ ਪਾਈ ਜਾਏ ਕਿ ਆ ਜਿਹੜੇ ਬੰਦੇ ਮਰ ਜਾਂਦੇ ਤੇ ਇਹ ਜੂਵੇਂ ਮਾਰਿਆ ਹੀ ਇੰਨੀ ਤੇਜ਼ ਗੱਡੀ ਚਲਾਣੀ ਚਾਹੀਦੀ ਆ ਰੋਜ਼ਗਾਰ ਤੁਹਾਡਾ ਖਤਮ ਹੋ ਗਿਆ ਸਾਡਾ ਰਿਕਾ ਮੈਂ ਵਿਹਲਾ ਬੈਠਾ ਤੇ ਸੇਰਦਾ ਤੇ ਪਤਾ ਨਹੀਂ ਕਿੰਨੇ ਦਿਨ ਬੈਨਾ ਜੀ ਤੇ ਮੈਂ ਦੋ ਤਿੰਨ ਵਾਰੀ ਗਿਆ ਤੇ ਮੈਨੂੰ ਕੋਈ ਹਿਸਾਬ ਨਹੀਂ ਮਿਲਿਆ ਜੀ ਤੈਨੂੰ ਮੈਨੂੰ ਖੜਾ ਕੇ ਸੁਣਾਇਆ ਅੰਦਰ ਤੇ ਮੈਂ ਸੁਖ ਦੇਖਿਆ ਵੀ ਪਤਾ ਨਹੀਂ ਕੀ ਹੋ ਗਿਆ ਕੋਈ ਮਿਰਗਾ ਇੱਕ ਸਵੇਰ ਇੱਕ ਦਾ ਟਾਈਮ ਸੀ ਤੇ ਮੈਂ ਬਾਹਰ ਆਇਆ ਦੇਖਿਆ ਤੇ ਇੱਥੇ ਖਲਗਤ ਬੜੀ ਇਕੱਠੀ ਹੋਈ ਤੇ ਗੱਡੀ ਇੱਥੇ ਭੱਜੀ ਦੀ ਪਈ ਦੀ ਤੇ ਨਾਲ ਇਹ ਬੈਠੋਂ ਜੋ ਗੱਡੀ ਨਿਕਲੀ ਦੀ ਮੈਂ ਦੇਖਿਆ ਸਾਰਾ ਸੀਨ ਮੌਕੇ ਦੇ ਜਿਹੜਾ ਹੋਇਆ ਦਾ ਜੀ ਇਹ ਤਾਂ ਨਹੀਂ ਦੇਖਿਆ ਵੀ ਕਦੇ ਆ ਲੇਕਿਨ ਹੋਇਆ ਦਾ ਦੇਖਿਆ ਮੈਂ ਤੇ ਆਣ ਕੇ ਦੇਖਿਆ ਤੇ ਇਹ ਰੇੜੀ ਦਾ ਸਿਸਟਮ ਜਿਹੜਾ ਇਹ ਸਾਰਾ ਹੀ ਬੜਾ ਖਰਾਬ ਹੋਇਆ ਦਾ ਜੀ ਉਹ ਉਹ ਕਹਿਣ ਲੱਗੋ ਸਾਡਾ ਰੇੜੀ ਨਾਲ ਕੋਈ ਮਤਲਬ ਹੀ ਨਹੀਂ ਆਇਆ ਵੀ ਮੈਂ ਵੀ ਰੇੜੀ ਨਾਲ ਪਤਾ ਜਿਹੜਾ ਇਹ ਰੋਜ਼ ਰੇੜੀ ਲਾਉਂਦਾ ਮੈਂ ਕਹਾਂ ਰੋਜ਼ ਐਂ ਪਾਣੀ ਪੋਣੀ ਉਹਦੇ ਪੀਂਦੇ ਪੋਂਦੇ ਸਾਰੇ ਪੂਸ ਮੁਲਾਜੇ ਪੀਂਦੇ ਨਾ ਤੇ ਮੈਂ ਵੀ ਇਹ ਉਹ ਆਪੋ ਗਾ ਚੋੜ ਬਣ ਕੇ ਛੱਡ ਕੇ ਦੱਸੇ ਇਹ ਮੈਂ ਗੱਲ ਆਖੀ ਐਵੇਂ ਆਖਾਂ ਤੇ ਬਾਕੀ ਫਿਰ ਉਹ ਬੜੇ ਲਗੇ ਕਰਨਦੇ ਮੇਰੀ ਰਾਂਦੀ ਗੱਡੀ ਸੀ ਤੇ ਕਿੰਨੇ ਜਣੇ ਸੀ ਤੇ ਵਾਈਟ ਗੱਡੀ ਵਾਈਟ ਗੱਡੀ ਕਿੰਨੇ ਜਣੇ ਸੀ ਵਿੱਚ ਇਹ ਵਿਚ ਵਿਚ ਤਾਂ ਬਾਹਰ ਹੀ ਸਾਰੇ ਪਿੰਡ ਦੇ ਵਿੱਚ ਥੋੜਾ ਬੈਠਾ ਰਹੇ ਕੋਈ ਪੰਜ ਬੰਦੇ ਸੀ ਪੰਜ ਮਾ ਬਾਹਰ ਨਹੀਂ ਬਾੜੀ ਫਿਰ ਨੇ ਦੇਾਰੇ ਬਾਕੀ ਇਧਰ ਹੋਰ ਗੱਡੀਆਂ ਪੁਰੜੀਆਂ ਉਹਨੋਂ ਉਹਨਾਂ ਨੂੰ ਪਤਾ ਨਹੀਂ ਕੀ ਕਰਦੇ ਕੀ ਨਹੀਂ ਰੱਬ ਜਾਣੇ ਪਰ ਪੁਲਿਸ ਵਾਲਿਆਂ ਨੇ ਇਸ ਗੱਲ ਆਖੀ ਵੀ ਕੋਈ ਗੱਲ ਨਹੀਂ ਸਭ ਕੁਝ ਠੀਕ ਹੋ ਜਾਏਗਾ ਪਰ ਤੁਸੀਂ ਤੁਹਾਡੇ ਵੀ ਚਲੋ ਬਚਾਓ ਹੋ ਗਿਆ ਕੋਈ ਜੀ ਨਹੀਂ ਐਕਸਪਾਇਰ ਹੋਇਆ ਵੀ ਪੁਲਿਸ ਵਾਲਿਆਂ ਨੇ ਕੋਈ ਕਾਰਵਾਈ ਕੀਤੀ ਗੱਡੀ ਵਾਲਿਆਂ ਤੇ ਹਾਂ ਹੁਣ ਮਲਗੇ ਜਿਹੜੇ ਉਹਨਾਂ ਦੇ ਕਾਗਜ਼ ਪੱਤਰ ਹੀ ਲੈ ਗਏ ਹੀ ਹੋ ਕਾਗਜ਼ ਪੱਤਰ ਲੈ ਗਏ ਹਾਂ ਕਾਗਜ਼ ਪੱਤਰ ਲੈ ਗਏ ਗੱਡੀ ਨਹੀਂ ਖੜੀ ਤੇ ਗੱਡੀ ਉਹਨਾਂ ਫਿਰ ਆ ਵੀ ਉਹਨਾਂ ਦੱਸਿਆ ਵੀ ਤੁਸੀਂ ਜਗ ਦਾ ਕੇ ਤੇ ਗੱਡੀ ਪਰਛਾਵਾ ਲਜੋ ਇਹ ਗੱਲ ਆ ਕਿ ਉਹਨਾਂ ਨੇ ਗੱਡੀ ਕਿੰਨੀ ਨੁਕਸਾਨੀ ਗਈ ਨਹੀਂ ਗੱਡੀ ਦਾ ਨੁਕਸਾਨ ਮੈਂ ਦੇਖਿਆ ਕਾਫੀ ਹੋਇਆ ਦਾ ਅਗਲਾ ਜਾਨੇ ਜਿਹੜਾ ਨਾ ਬੰਪਰ ਉਹ ਵੀ ਬਿਲਕੁਲ ਟੁੱਟ ਕੇ ਅੱਗੇ ਪੈ ਗਿਆ ਸੀ ਤੇ ਨੰਬਰ ਦੋ ਹੈ ਵੀ ਉਹ ਇਹਨਾਂ ਦਾ ਦੰ ਚੱਕਾ ਨਹੀਂ ਚੱਕਾ ਲੱਗ ਕੇ ਅਗਲਾ ਅਗਲਾ ਚੱਕਾ ਤੇ ਪਿਛਲੇ ਪਾਸੇ ਵੀ ਗੱਡੀ ਟੁੱਟੀ ਦੀ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਪਿਛਲੇ ਪਾਸੇ ਬਸ ਟੁੱਟ ਗਈ ਇਹ ਬੜੀ ਹਰਾਨੀ ਦੀ ਗੱਲ ਹੈ ਬੈਕ ਵਿੱਚ ਜਿੱਤ ਹੈ ਤੇ ਹਾਂ ਬਸ ਇਹ ਗੱਜੇ ਕਰਾਤ 1 ਵਜੇ ਦੇ ਕਰੀਬ ਇੱਕ ਹਾਂਡਾ ਅਮੇਜ ਗੱਡੀ ਨੰਬਰੀ PB 30/68 ਕਿਹਾ ਸੀ ਤੇ ਇਹ ਰਾਤ ਡਰਾਈਵਰ ਨੂੰ ਨੀਂਦ ਆਣ ਦੀ وجہ ਕਰਕੇ ਡਿਵਾਈਡਰ ਨਾਲ ਵੱਜ ਕੇ ਤੇ ਮਾਜਨ ਸੋਟੇ ਵਾਲਾ ਤੇ ਉਦੀ ਰੇਨ ਜਾ ਕੇ ਟਕਰਾ ਗਈ ਸੀਗੀ ਤੇ ਮੌਕੇ ਤੇ ਫਿਰ ਅਸੀਂ ਪੁੱਜ ਕੇ ਪੀਸੀਆਰ ਪੁੱਜ ਕੇ ਤੇ ਜਿਹੜੇ ਉਹਨੂੰ ਗੱਡੀ ਦੀਓਂ ਸਾਈਡ ਤੇ ਕਰਾਇਆ ਤੇ ਹੁਣ ਅਸੀਂ ਉਹਨਾਂ ਨੂੰ ਬੁਲਾਇਆ ਹੈਗਾ ਦੋਨਾਂ ਪਾਰਟੀਆਂ ਨੂੰ ਵੀ ਜੋ ਕਹਿੰਦੇ ਵੀ ਰਾਤੋਂ ਕਹਿੰਦੇ ਸੀ ਵੀ ਇਹ ਇਹ ਜਿਹੜਾ ਰੇਡ ਦਾ ਨੁਕਸਾਨ ਹੈ ਇਹ ਪਰ ਨੂੰ ਤਿਆਰ ਹੈ ਗਿਆ ਤੇ ਜੇ ਉਹ ਨੁਕਸਾਨ ਭਰ ਦੇਣਗੇ ਠੀਕ ਹੈ ਨਹੀਂ ਤੇ ਜਿਹੜੀ ਕਾਨੂੰਨੀ ਅਨਸਾਰ ਕਾਰਵਾਈ ਬਣੇਗੀ ਉਹ ਹੀ ਕਰਾਂਗੇ ਜੀ